ਇਹ ਉਹ ਮੰਦਿਰ ਹੈ ਜਿਹੜਾ ਕਿ 700 ਸਾਲ ਪੁਰਾਣਾ ਮੰਦਿਰ ਹੈ ਤੇ ਗੱਲ ਕੀਤੀ ਜਾਵੇ ਤੇ ਇੱਥੇ ਚਿਕਨ ਬਾਕਸ ਵਰਗੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਠੀਕ ਹੋ ਜਾਂਦੀਆਂ ਨੇ ਇਹ ਸ਼ੀਤਲਾ ਮਾਤਾ ਮੰਦਿਰ ਕਰੀਬ 800 ਸਾਲ ਪੁਰਾਣਾ ਮੰਦਿਰ ਹੈ ਇਸ ਦੇ ਉੱਪਰ 700 ਲਿਖਾ ਮਗਰ 700 ਕੋ ਕਿੰਨੇ ਸਾਲ ਹੋ ਗਏ ਇਹ ਵੀ ਕੋਈ ਪਤਾ ਨਹੀਂ ਹੈ ਮਾਤਾ ਸ਼ੀਤਲਾ ਜੀ यहां ਇਸ ਪੀਪਲ ਮੈਂ 700 ਬਸਪੂਰ 800 ਬਸਪੂਰ ਵਿੱਚ ਪੀਪਲ ਮਾ ਪ੍ਰਗਟ ਹੋਈ ਸੀ ਔਰ ਕੌਂਸ ਜਿਵੇਂ ਚੇਚਕ ਹੋ ਗਿਆ ਉਸਕੇ ਬਾਅਦ ਚਰਮੰਗਰੋਗ ਕੋਈ ਵੀ ਹੈ ਉਸਕੇ ਲਈ ਵੀ ਸ਼ਾਂਤੀ ਕੇ ਲਈ ਲੋਕ ਆਤੇ ਹਨ ਔਰ ਮਾਤਾ ਦੇਖਦੇ ਹਨ ਜਿਵੇਂ ਅਲਰਜੀ ਕੀ ਕੋਈ ਬਿਮਾਰੀ ਹੈ ਉਹ ਵੀ ਠੀਕ ਹੋ ਜਾਂਦੀ ਹੈ ਯਹਾਂ ਪੇ ਮਾਤਾ ਜੀ ਦਾ ਛਿੱਟਾ ਲੈਣੇ ਸੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ ਟਿਪਸੇ ਕਵਲ ਇਸ ਵਕਤ ਅਸੀਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਦੇ ਇੱਕ ਇਹੋ ਜੇ ਮੰਦਿਰ ਵਿਖੇ ਜਿੱਥੇ ਕੀ ਚਿਕਨ ਪੋਕਸ ਵਰਗੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਨੇ ਜੀ ਹਾਂ ਅੰਮ੍ਰਿਤਸਰ ਦਾ ਇਹ ਜਿਹੜਾ ਮੰਦਿਰ ਹੈ 700 ਸਾਲ ਪੁਰਾਣਾ ਮੰਦਿਰ ਹੈ ਤੇ ਜਿਹੜੇ ਕ ਚਾਹ ਉਹਨਾਂ ਨੂੰ ਵੀ ਸਮੰਦਰ ਬਾਰੇ ਨਹੀਂ ਪਤਾ ਹੋਏਗਾ ਪਰ ਅੱਜ ਅਸੀਂ ਤੁਹਾਨੂੰ ਇਸ ਮੰਦਿਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਤੇ ਪੰਡਿਤ ਜੀ ਨਾਲ ਇਤਿਹਾਸ ਬਾਰੇ ਸਾਰੀ ਗੱਲਬਾਤ ਕਰਾਂਗੇ ਫਿਲਹਾਲ ਅਸੀਂ ਇੱਥੇ ਦੁਰਗਾਣਾ ਮੰਦਿਰ ਦੇ ਕੋਲ ਇੱਕ ਮੰਦਿਰ ਦੇ ਵਿੱਚ ਪੁੱਜੇ ਹਾਂ ਜਿਹੜਾ ਕਿ 700 ਸਾਲ ਪੁਰਾਣਾ ਦੱਸਿਆ ਜਾਂਦਾ ਹੈ ਤਸਵੀਰਾਂ ਦਿਖਾ ਦਿੰਦਾ ਹੈ ਇਹ ਉਹ ਮੰਦਿਰ ਹੈ ਜਿਹੜਾ ਕਿ 700 ਸਾਲ ਪੁਰਾਣਾ ਮੰਦਿਰ ਹੈ ਤੇ ਗੱਲ ਕੀਤੀ ਜਾਵੇ ਤੇ ਇਸ ਤੇ ਚਿਕਨ ਬੋਕਸ ਵਰਗੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਠੀਕ ਹੋ ਜਾਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਜਿਹੜਾ ਮੰਦਿਰ ਹੈ ਬਹੁਤ ਹੀ ਪੁਰਾਣਾ ਮੰਦਿਰ ਇੱਕ 700 ਸਾਲ ਦੱਸਣਾ ਬਹੁਤ ਹੀ ਲੰਮਾ ਸਮਾਂ ਹੁੰਦਾ ਹੈ ਇੱਥੇ ਜਿਹੜੇ ਪੰਜੀ ਜੀ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਆਖਿਰ ਕੀ ਹੈ ਇਹ ਇਤਿਹਾਸਿਕ ਮੰਦਰ ਦਾ ਬਾਕੀ ਤੁਹਾਨੂੰ ਮੈਂ ਹਲੇ ਪੂਰੇ ਮੰਦਰ ਦਿਖਾਉਣਾ ਚਾਹਾਂਗਾ ਇਹ ਜਿਹੜਾ ਮੰਦਰ ਹੈ ਇੱਥੇ ਇੱਕ ਬਹੁਤ ਪੁਰਾਣਾ ਮੰਦਰ ਦੱਸਿਆ ਜਾਂਦਾ ਦੁਰਗਾਣਾ ਮੰਦਰ ਗੱਲ ਕੀਤੀ ਜਾਵੇ ਜਦੋਂ ਤੁਸੀਂ ਅੰਮ੍ਰਿਤਸਰ ਆਂਦੇ ਹੋ ਦੁਰਗਾਣਾ ਮੰਦਰ ਤੇ ਕੋਲ ਆਓਗੇ ਤੇ ਇਹ ਮੰਦਰ ਦੁਰਗਾਣਾ ਮੰਦਰ ਤੇ ਕੋਲ ਹੀ ਪੈਂਦਾ ਤੇ ਜਿਹੜਾ ਇਹ ਮੰਦਿਰ ਹੈ 700 ਸਾਲ ਪੁਰਾਣਾ ਦੱਸਿਆ ਜਾਂਦਾ ਹੈ ਤੇ ਚਿਕਨਪੋਕਸ ਵਰਗੀ ਬਿਮਾਰੀਆਂ ਵੀ ਇੱਥੇ ਮੰਦਿਰ ਤੋਂ ਠੀਕ ਹੁੰਦੀਆਂ ਨੇ ਸਾਰੀ ਗੱਲਬਾਤ ਕਰਾਂਗੇ ਪੰਡਿਤ ਜੀ ਨਾਲ ਇਤਿਹਾਸ ਜਾਣਾਂਗੇ ਕਿ ਆਖਿਰ ਕੀ ਇਤਿਹਾਸ ਹੈ ਇਸ ਮੰਦਿਰ ਦਾ ਤੇ ਕਦੋਂ ਬਲਕਿ ਕਿਸ ਤਰ੍ਹਾਂ ਜਿਹੜਾ ਕਿ ਚਿਕਨਪੋਕਸ ਵਰਗੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਸਾਡੇ ਨਾਲ ਪੰਡਿਤ ਜੀ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਤੇ ਜਾਣਦੇ ਆ ਕਿ ਸਾਰਾ ਇਤਿਹਾਸ ਕੀ ਹੈ ਹਾਂਜੀ ਪੰਡਿਤ ਜੀ ਪਹਿਲੀ ਗੱਲ ਤੋਂ ਇਹ ਮੰਦਿਰ ਦੇ ਬਾਰੇ ਵਿੱਚ ਕੁਝ ਪਤਾਈਏ ਇਸ ਦਾ ਇਤਿਹਾਸ ਕੀ ਹੈ ਮੰਦਿਰ ਦਾ ਜੈ ਮਾਤਾ ਦੀ ये शीतला माता मंदिर करीब 800 साल पुराना मंदिर है इसमें ऊपर 700 लिखा मगर 700 सौ को कितने साल हो गए ये भी कोई पता नहीं है माता शीतला जी यहाँ इस पीपल में 700 सौ वर्ष आठ सौ वर्ष पूर्व इस पीपल में प्रकट हुई थी माता शीतला जी का रूप है चिकन पॉक्स बच्चों को जिनको चिकन पॉक्स होते हैं वो आते हैं सातवें दिन यहाँ आके आटा गुड़ सेरा प्रसाद और कच्ची रस्सी लाते हैं माता जी को स्नान कराते हैं उससे उसके बाद जो माता जी का स्नान का जल होता है उससे वो बच्चों को छिटा दिया जाता है जिससे माता जी उसके बाद वो तुरंत ही शांत हो जाते हैं वो शीतला माता जी का रूप है अब इसको दुर्गाना बोलते हैं इस मंदिर को पहले प्राचीन नाम इसका शीतला माता मंदिर था सभी बुजुर्ग इसको शीतला माता मंदिर था अब उसको पूरे कॉम्प्लेक्स को दुर्गाना बोलते हैं सामने दुर्गा जी की मूर्ति है यह दुर्गा रूप लक्ष्मी जी की मूर्ति है स्थापित है और लक्ष्मी माता के साथ तीनों जैसे वैष्णो में तीन मूर्तियाँ हैं महाकाली महालक्ष्मी महासरस्वती ये तीनों स्वरूप यहाँ विराजमान है और ये जो सरोवर आप देख रहे हैं ये सरोवर जो पहले शीतला माता जी का छोटा सा सरोवर था अब इसको बड़ा रूप मैदान किया गया जो ये आपने बताया चिकन जैसी बीमारियां ठीक हो जाए इसका कोई करना पड़ता है कुछ जो ध्यान रखना पड़ता है कि ये कुछ नहीं करना कुछ होते हैं जैसे चीजें कोई नहीं खाने लहसन प्याज का कोई परहेज करना होता है कोई भी घर का सदस्य बाहर कोई चीज़ नहीं खाएगा अगर कोई बाहर का चीज़ कोई भी सदस्य बाहर की कोई चीज़, चीज़ खा के आता है तो उससे भी माता रुष्ट हो जाती है और दोबारा उस घर में किसी न किसी को फिर वो दर्शन देती है तो बाहर की चीज़ें नहीं खानी है जमीन पे सोना है और जो है कि दीपक नहीं जगाना होता है दीपक से चुभती है और जिसको माता जी का प्रवेश हुआ है वो नमक भी कम खाता है उसमें मिर्च भी कम खाई जाती है और मनक्के का साथ में रख दिया जाता है और कच्ची रस्सी जितना हो सके जैसे चावल को उबाल कर उसमें दूध मिक्स करके ठंडा वो चीज खिलाई खिलाई जाती है और मतलब की अगर देखा जाए तो ऐसे जो और भी बीमारियाँ ठीक होती है और कौन सा जैसे चेचक हो गया उसके बाद चरमंग रोग कोई भी है उसके लिए भी शांति के लिए लोग आते हैं और माथा देखते हैं जैसे एलर्जी की कोई भी बीमारी है वो भी ठीक हो जाती है यहाँ पे माता जी का छिट्टा लेने से कौन सा पेड़ है जहाँ से मूर्ति प्रकट हुई ਇਹ ਵਾਲਾ ਜੀ ਪੀਪਲ ਜੀ ਦਾ ਰਕਸ਼ਾ ਜੀ ਇਹ ਵਾਲਾ ਇਸ ਵਿੱਚ ਮਾਤਾ ਸ਼ੀਤਰਾ ਜੀ ਪ੍ਰਗਟ ਹੋਏ تھے ਉਹਨਾਂ ਵਕਤੇ ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਗੱਲ ਕੀਤੀ ਹੈ ਪੰਡਿਤ ਜੀ ਦੇ ਨਾਲ ਇਹ ਉਹੀ ਪੇੜ ਹੈ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਮੂਰਤੀ ਜਿਹੜੀ ਪ੍ਰਗਟ ਹੋਈ ਸੀ ਤੁਸੀਂ ਦੇਖ ਸਕਦੇ ਹੋ ਆਪਣੀ ਤੇ ਸਕਰੀਨ ਤੇ ਇਹ ਉਹੀ ਮੰਦਿਰ ਹੈ ਉਹੀ ਪੇੜ ਹੈ ਮਸਤੇ ਵਿੱਚ ਇਹ ਗੱਲ ਕੀਤੀ ਜਾਂਦੀ ਹੈ ਕਿ ਜਦੋਂ ਮੂਰਤੀ ਜਿਹੜੀ ਪ੍ਰਗਟ ਹੋਈ ਸੀ 800 ਸਾਲ ਦੀ ਗੱਲ ਕੀਤੀ ਹੈ ਉਦਾਂ ਲਿਖਿਆ 700 ਸਾਲ ਹੈ ਤੇ ਪੰਡਿਤ ਜੀ ਵੱਲੋਂ ਜਿਸ ਸੰਨ ਦੱਸਿਆ ਗਿਆ 800 ਸਾਲ ਜਿਹੜਾ ਪੁਰਾਣਾ ਮੰਦਿਰ ਦੱਸਿਆ ਤਾਂ ਮੈਂ ਹੋਰ ਵੀ ਮੰਦਿਰ ਤੇ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹਰ ਇੱਕ ਭਗਵਾਨ ਦੀ ਮੂਰਤੀ ਹੈ ਜਿੱਥੇ ਜੀ ਤੁਸੀਂ ਦੇਖ ਸਕਦੇ ਹੋ ਗਣੇਸ਼ ਜੀ ਦੀ ਵੀ ਮੂਰਤੀ ਹੈ ਇੱਥੇ ਵਿਰਾਜਮੇ ਕੀਤੀ ਹੋਈ ਹੈ ਤੁਸੀਂ ਆਪ ਜਿਸ ਤਰ੍ਹਾਂ ਕੀਤਾ ਹੋਰ ਵੀ ਤੁਹਾਨੂੰ ਦਿਖਾਣਾ ਛੋਟੇ ਛੋਟੇ ਜੜੇ ਕਿ ਹਰ ਇੱਕ ਭਗਵਾਨ ਦਾ ਹਨੂਮਾਨ ਜੀ ਦੀ ਗੱਲ ਕੀਤੀ ਜਾਵੇ ਹਨੂਮਾਨ ਜੀ ਦੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਆਪਣੇ ਸਕਰੀਨ ਤੇ ਤੇ ਇੱਥੇ ਜਿਹੜੀ ਹੈ ਕਿ ਮੂਤੀ ਦਾ ਭਾਗੀਆਂ ਤੇ ਮਹਾਨ ਮੰਚ ਦੀ ਹੋਰ ਵੀ ਤੁਹਾਨੂੰ ਇੱਥੇ ਹੋਰ ਦਰਸ਼ਨ ਕਰਾ ਦਿੰਦੇ ਆ ਵੱਖ-ਵੱਖ ਜਿਹੜੇ ਨਿੱਕੇ ਇੱਥੇ ਜਗਾਵਾਂ ਨੇ ਛੋਟੇ-ਛੋਟੇ ਭਗਵਾਨ ਦੀ ਜੀ ਦੀ ਗੱਲ ਕਰ ਲਈਏ ਉਹਨਾਂ ਦਾ ਵੀ ਇੱਕ ਛੋਟਾ ਜਿਹਾ ਜਿਹੜਾ ਇੱਥੇ ਮੰਦਿਰ ਅੰਦਰ ਬਣਾਇਆ ਹੈ ਕਿ ਮੰਦਿਰ ਹੈ ਜਿਹੜਾ ਤੇ ਉੱਥੇ ਹੀ ਜਿਹੜਾ ਕਿ ਸ਼ਿਵ ਜੀ ਦਾ ਵੀ ਮੰਦਿਰ ਇੱਥੇ ਬਣਾਇਆ ਹੋਇਆ ਹੈ ਜੀ ਹਾਂ ਤੇ ਜਿਸਾ ਕਿ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਨੇ ਆ ਅੰਦਰ ਹੋਰ ਵੀ ਇੱਕ ਹੋਰ ਮੰਦਿਰ ਦੇ ਅੰਦਰ ਇੱਕ ਹੋਰ ਮੰਦਿਰ ਹੈ ਜਿੱਥੇ ਕਿ ਮਾਦਾ ਵੈਸ਼ਨੂ ਦੇ ਵਿੱਚ ਜਦ ਅਸੀਂ ਜਾਂਦੇ ਆ ਤੇ ਜਿੱਥੇ ਉੱਥੇ ਅਸੀਂ ਮੱਥਾ ਟੇਕਦੇ ਹਾਂ ਉਸ ਤਰ੍ਹਾਂ ਹੀ ਜਿਹੜਾ ਕਿ ਇੱਥੇ ਇੱਕ ਹੋਰ ਮੰਦਿਰ ਹੈ ਤੁਸੀਂ ਦਰਸ਼ਨ ਕਰ ਸਕਦੇ ਤੁਹਾਨੂੰ ਅਸੀਂ ਦਰਸ਼ਨ ਦੇਦਾਰ ਇਕਰਾ ਦਿੰਨੇ ਆ ਕਿ ਇਹ ਜਿਹੜਾ ਮੰਦਿਰ ਹੈ ਕਿ ਕਿੰਨਾ ਕੁ ਪ੍ਰਾਚੀਨ ਮੰਦਿਰ ਹੈ ਵੱਡਾ ਮੰਦਿਰ ਜਿਹੜਾ ਦੱਸਿਆ ਗਿਆ 800 ਸਾਲ ਪੁਰਾਣਾ ਕੁਛ ਘੱਟ ਨਹੀਂ ਹੁੰਦਾ ਤੁਸੀਂ ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਤੇ ਦਰਸ਼ਨ ਕਰ ਸਕਦੇ ਹੋ ਇਹ ਮੰਦਿਰ ਦੇ ਅੰਦਰ ਇੱਕ ਹੋਰ ਮੰਦਿਰ ਹੈ ਤੁਹਾਨੂੰ ਇੱਥੇ ਵਕ ਵਕ ਜਿਹੜੇ ਦੇਵਤਿਆਂ ਦੀਆਂ ਦੇਵੀਆਂ ਦੀ ਕਿ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ ਤਸਵੀਰਾਂ ਤੇ ਇਸ ਤਰ੍ਹਾਂ ਹੀ ਜਿਹਾ ਕਿ ਅਸੀਂ ਗੱਲਬਾਤ ਕੀਤਾ ਕੀਤੀ ਪੰਡਿਤ ਜੀ ਦੇ ਨਾਲ